ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਆਸ ਕਰਦੇ ਸਾਰੇ ਠੀਕ ਹੋਵੋਗੇ। ਤੇ 2025 ਦੀਆਂ ਬਾਜ਼ੀਆਂ ਦੇ ਵੀਰੇ ਪੋਸਟਰ ਲੈ ਕੇ ਆਏ ਜੀ ਆਪਾਂ। ਤੇ ਪਹਿਲੀ ਬਾਜੀ ਆ ਗਈ ਜੀ ਪਿੰਡ ਗੋਕਲਗੜ੍ਹ, ਅੰਬਾਲਾ, ਹਰਿਆਣਾ ਜੀ। ਮਿਤੀ ਆ ਗਈ 11 ਮਈ 2025 ਤੇ ਦਿਨ ਆ ਗਿਆ ਜੀ ਐਤਵਾਰ। ਪਹਿਲਾ ਤੇ ਦੂਜਾ ਨਾਮ ਹੈਗਾ ਮੋਟਰਸਾਈਕਲ ਜੀ, ਤੀਸਰਾ ਨਾਮ ਹੈਗਾ ਫਰਿੱਜ, ਚੌਥਾ ਨਾਮ ਹੈਗਾ ਕੂਲਰ ਤੇ ਪੰਜਵਾਂ ਨਾਮ ਹੈਗਾ ਜੀ ਪੱਖਾ। ਇਹਦੀ ਐਂਟਰੀ ਫੀਸ ਹੈਗੀ 3200 ਰੁਪਿਆ ਜੀ ਤੇ ਐਂਟਰੀਆਂ ਦਸੰਬਰ ਮਹੀਨੇ 'ਚ ਲਗਾਈਆਂ ਜਾਣੀਆਂ ਸੀਗੀਆਂ ਜੀ। ਫਿਰ ਅਗਲੀ ਬਾਜੀ ਆ ਗਈ ਜੀ ਪਿੰਡ ਲੰਗਰਛਣੀ, ਜ਼ਿਲ੍ਹਾ ਅੰਬਾਲਾ ਜੀ। ਮਿਤੀ 26/5/2025 ਜੀ। ਐਂਟਰੀ ਫੀਸ ਇਹਦੀ ਹੈਗੀ 3200 ਰੁਪਿਆ। ਪਹਿਲਾ ਨਾਮ ਹੈਗਾ ਜੀ ਮੋਟਰਸਾਈਕਲ, ਦੂਸਰਾ ਨਾਮ ਹੈਗਾ ਫਰਿੱਜ ਤੇ ਤੀਸਰਾ ਨਾਮ ਹੈਗਾ ਜੀ ਕੂਲਰ। ਅਗਲੀ ਬਾਜੀ ਆ ਗਈ ਜੀ ਪਿੰਡ ਚਪਰਾੜ, ਜ਼ਿਲ੍ਹਾ ਆ ਗਿਆ ਜੀ ਪਟਿਆਲਾ। ਪਹਿਲਾ ਨਾਮ ਮੋਟਰਸਾਈਕਲ ਹੈ ਜੀ, ਦੂਜਾ ਨਾਮ ਹੈਗਾ ਕੂਲਰ, ਤੀਜਾ ਨਾਮ ਵਾਸ਼ਿੰਗ ਮਸ਼ੀਨ, ਚੌਥਾ ਨਾਮ LED ਤੇ ਪੰਜਵਾਂ ਨਾਮ ਹੈਗਾ ਜੀ ਫਰਾਟਾ ਪੱਖਾ। ਐਂਟਰੀ ਫੀਸ ਜੀ 30/12/2024 ਤੱਕ ਲਈ ਜਾਵੇਗੀ ਤੇ 24/5/2025 ਚ ਬਾਜੀ ਹੈ ਜੀ। 3200 ਰੁਪਏ ਐਂਟਰੀ ਫੀਸ ਹੈ ਜੀ ਇਹਦੀ। ਅਗਲੀ ਬਾਜੀ ਆ ਗਈ ਜੀ ਪਿੰਡ ਸ਼ਿਵਗੜ੍ਹ, ਪਟਿਆਲਾ। ਮਿਤੀ ਆ ਗਈ 4 ਮਈ 2025, ਦਿਨ ਆ ਗਿਆ ਐਤਵਾਰ ਜੀ। ਪਹਿਲਾ ਨਾਮ ਹੈਗਾ ਫਰਿੱਜ, ਦੂਸਰਾ ਨਾਮ ਫਰਾਟਾ ਪੱਖਾ, ਤੀਸਰਾ ਨਾਮ ਹੈਗਾ ਜੀ ਛੱਤ ਵਾਲਾ ਪੱਖਾ ਤੇ ਇਹਦੀ ਐਂਟਰੀ ਫੀਸ ਹੈਗੀ ਹੈ 1700 ਰੁਪਏ ਜੀ। ਅਗਲੀ ਬਾਜੀ ਆ ਗਈ ਜੀ ਪਿੰਡ ਕੋਕਰੀ ਕਲਾਂ, ਮੋਗਾ, 10 ਮਈ 2025। ਪਹਿਲੇ ਪੰਜ ਨਾਮ ਪਿੰਡ ਵੱਲੋਂ ਦਿੱਤੇ ਜਾਣਗੇ ਜੀ ਇਹ 'ਚ ਤੇ ਕੁੱਲ 80 ਕਬੂਤਰ ਐਂਟਰ ਕੀਤੇ ਜਾਣਗੇ ਤੇ ਇਹਦੀ ਐਂਟਰੀ ਫੀਸ ਹੈਗੀ ਆ 2200 ਰੁਪਏ। 1 ਮਾਰਚ 2025 ਨੂੰ ਐਂਟਰੀਆਂ ਫੜੀਆਂ ਜਾਣਗੀਆਂ। ਅਗਲੀ ਬਾਜੀ ਆ ਗਈ ਜੀ ਪਿੰਡ ਨੱਥੋਹੇੜੀ, ਮਿਤੀ 13 ਮਈ 2025। ਪਹਿਲਾ ਨਾਮ ਹੈਗਾ ਜੀ ਫਰਿੱਜ, ਦੂਸਰਾ ਨਾਮ ਕੂਲਰ, ਤੀਸਰਾ ਨਾਮ ਹੈਗਾ ਜੀ ਫਰਾਟਾ ਪੱਖਾ। ਐਂਟਰੀ ਫੀਸ ਇਹਦੀ ਹੈਗੀ ਆ 2200 ਰੁਪਿਆ, ਮਿਤੀ 13 ਮਈ 2025 ਜੀ। ਫਿਰ ਆ ਗਿਆ ਜੀ ਅਗਲੀਆਂ ਜੀ ਤਿੰਨ ਬਾਜੀਆਂ ਕਲੱਬ ਦੀਆਂ ਆ ਗਈਆਂ। ਪਹਿਲੀ ਬਾਜੀ ਹੈਗੀ ਹੈ ਜੀ ਪਿੰਡ ਘੁੱਦੂ ਵਾਲਾ, ਮਿਤੀ 16 ਮਈ 2025 ਤੇ ਐਂਟਰੀ ਫੀਸ ਇਹਦੀ ਹੈਗੀ 2200 ਰੁਪਿਆ ਜੀ। ਤੇ ਦੂਜੀ ਬਾਜੀ ਹੈਗੀ ਜੀ ਪਿੰਡ ਕਾਹਨ ਸਿੰਘ ਵਾਲਾ, ਇਹਦੀ ਐਂਟਰੀ ਫੀਸ ਵੀ ਹੈਗੀ ਹੈ 2200 ਰੁਪਿਆ। ਇਹ ਬਾਜੀ ਹੈਗੀ 21 ਮਈ 2025 ਜੀ। ਤੇ ਤੀਜੀ ਬਾਜੀ ਆ ਗਈ ਜੀ ਪਿੰਡ ਮੋਠਾਂ ਵਾਲੀ, ਮਿਤੀ 26 ਮਈ 2025 ਜੀ। ਐਂਟਰੀ ਫੀਸ ਇਹਦੀ ਵੀ 2200 ਰੁਪਿਆ ਜੀ। ਪਹਿਲਾ ਇਨਾਮ ਹੈਗਾ ਜੀ ਕੂਲਰ, ਦੂਸਰਾ ਨਾਮ ਹੈਗਾ ਪੱਖਾ ਤੇ ਤੀਸਰਾ ਨਾਮ ਹੈਗਾ ਜੀ ਛੱਤ ਵਾਲਾ ਪੱਖਾ। ਅਗਲੀ ਬਾਜੀ ਆ ਗਈ ਜੀ ਸੋਹਾਣਾ ਪਿਜਨ ਕਲੱਬ ਸੋਹਾਣਾ ਜੀ। ਪਹਿਲਾ ਨਾਮ ਜੀ ਹੈਗਾ ਮੋਟਰਸਾਈਕਲ ਤੇ ਐਂਟਰੀ ਫੀਸ ਇਹਦੀ ਹੈਗੀ 6200 ਰੁਪਏ ਤੇ 9 ਜੂਨ 2025 ਦੀ ਬਾਜੀ ਹੈ ਜੀ ਇਹ। ਅਗਲੀ ਬਾਜੀ ਆ ਗਈ ਜੀ ਪਿੰਡ ਈਲਵਾਲ ਸੰਗਰੂਰ। ਐਂਟਰੀ ਫੀਸ 3200 ਰੁਪਏ। 1 ਮਾਰਚ ਤੱਕ ਐਂਟਰੀਆਂ ਫੜੀਆਂ ਜਾਣਗੀਆਂ ਜੀ। ਪਹਿਲਾ ਨਾਮ ਮੋਟਰਸਾਈਕਲ ਆ, ਦੂਸਰਾ ਨਾਮ ਹੈਗਾ ਜੀ ਕੂਲਰ। 16/5/2025 ਦੀ ਬਾਜੀ ਹੈ ਜੀ। ਫਿਰ ਆ ਗਿਆ ਜੀ ਸਮਰੀ ਭੂੰਦੜ ਗਰੁੱਪ। ਇਹਦੀਆਂ ਦੋ ਬਾਜੀਆਂ। ਪਹਿਲੀ ਬਾਜੀ ਹੈਗੀ ਜੀ ਪਿੰਡ ਲਹਿਲ ਖੁਰਦ ਸੰਗਰੂਰ, ਮਿਤੀ 13/5/2025। ਇੱਥੇ ਜੀ ਪਹਿਲਾ ਨਾਮ ਐਕਟਿਵਾ, ਦੂਸਰਾ ਨਾਮ ਫਰਿੱਜ। ਤੇ ਅਗਲੀ ਬਾਜੀ ਹੈਗੀ ਜੀ ਪਿੰਡ ਰਾਮਗੜ੍ਹ ਸੰਧੂਆਂ ਸੰਗਰੂਰ। ਐਂਟਰੀ ਫੀਸ ਇਹਦੀ ਵੀ 2200 ਰੁਪਈਆ ਜੀ। ਪਹਿਲਾ ਨਾਮ ਹੈਗਾ ਫਰਿੱਜ ਤੇ ਦੂਸਰਾ ਨਾਮ ਹੈਗਾ ਜੀ ਕੂਲਰ। ਵੀਡੀਓ ਨੂੰ ਐਂਡ ਤੱਕ ਦੇਖਣ ਵਾਲੇ ਦਾ ਵੀ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਤਾਂ ਜੋ ਆਪਾਂ ਅੱਗੇ ਵੀਡੀਓ ਬਣਾਉਂਦੇ ਰਹੀਏ। ਮਿਲਦੇ ਹਾਂ ਅਗਲੀ ਵੀਡੀਓ, ਧੰਨਵਾਦ।